ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਆਓ ਆਪਾਂ ਸਾਰੇ ਸਤਿਗੁਰ ਪਰਮਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ ਕਿ ਪਰਮਾਤਮਾ ਸਭ ਦਾ ਭਲਾ ਹੋਵੇ ਆਪ ਜੀ ਦੀ ਕਿਰਪਾ ਦੇ ਨਾਲ, ਅਤੇ ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਰਹੀਏ ਸਰਬੱਤ ਦੇ ਭਲੇ ਲਈ। ਸੰਗਤ ਜੀ, ਇੱਕ ਬੇਨਤੀ ਕਿਰਪਾ ਬਾਬੇ ਨਾਨਕ ਦੀ ਸੰਸਥਾ ਦਾ ਸੇਵਾਦਾਰ ਜਸਵੀਰ ਉੱਭਾਵਾਲ ਤੁਹਾਡੇ ਚਰਨਾਂ ਵਿੱਚ ਲੈ ਕੇ ਆਇਆ। ਇਹ ਬੇਨਤੀ ਸਰਬੱਤ ਦੇ ਭਲੇ ਵਾਸਤੇ ਹੈ, ਸਭ ਨੇ ਇਹ ਸੁਣਨੀ। ਜੇਕਰ ਠੀਕ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਜਿਸ ਤਰ੍ਹਾਂ ਕਿ ਹੁਣ ਝੋਨੇ ਦੀ ਕਟਾਈ ਹੋ ਰਹੀ ਹੈ, ਜੀਰੀ ਖੇਤਾਂ ਵਿੱਚੋਂ ਕੱਟੀ ਜਾ ਰਹੀ ਹੈ, ਟਰੈਕਟਰ ਟਰਾਲੀਆਂ ਰਾਹੀਂ ਮੰਡੀ ਦੇ ਵਿੱਚ ਆਪਾਂ ਲੈ ਕੇ ਜਾ ਰਹੇ ਹਾਂ। ਮੰਡੀ ਦੇ ਵਿੱਚੋਂ ਜੋ ਟਰੱਕ, ਟਰਾਲੇ, ਟਰਾਲੀਆਂ ਭਰ ਕੇ ਅੱਗੇ ਜਿੱਥੇ ਵੀ ਇਹ ਆਪਾਂ ਵੇਚ ਰਹੇ ਹਾਂ, ਉੱਥੇ ਜੋ ਪਬਲਿਕ ਦੇ ਰਾਹੀਂ ਪਹੁੰਚਦੀ ਕੀਤੀ ਜਾ ਰਹੀ ਹੈ। ਪਰ ਜਦੋਂ ਵੀ ਆਪਾਂ ਆਪਣਾ ਟਰੈਕਟਰ, ਟਰਾਲੀ ਜਾਂ ਟਰੱਕ ਜਾਂ ਟਰਾਲਾ ਰੋਡ ਦੇ ਉੱਪਰ ਲੈ ਕੇ ਜਾ ਰਹੇ ਹੁੰਦੇ ਹਾਂ, ਤਾਂ ਦੇਖਣ ਨੂੰ ਬਹੁਤ ਵਾਰੀ ਮਿਲਿਆ ਕਿ ਜੋ ਡਾਲੇ ਦੇ ਸੰਗਲ ਨੇ ਉਹ ਲਮਕ ਰਹੇ ਹੁੰਦੇ ਨੇ, ਅਤੇ ਕਈ ਵਾਰੀ ਉਹ ਜਦੋਂ ਟਰੈਕਟਰ ਵਾਲਾ ਜਾਂ ਟਰਾਲੀ ਵਾਲਾ, ਟਰੈਕਟਰ ਟਰਾਲੀ ਵਾਲਾ, ਟਰਾਲੇ ਵਾਲਾ, ਟਰੱਕ ਵਾਲਾ ਕੱਟ ਮਾਰ ਦਿੰਦਾ ਤਾਂ ਉਹ ਸੰਗਲ ਦੂਰ ਤੱਕ ਜੋ ਚਲਾ ਜਾਂਦਾ, ਜਿਸ ਕਰਕੇ ਉਹ ਸੰਗਲ ਨੁਕਸਾਨ ਕਰ ਸਕਦਾ ਹੈ ਅਤੇ ਕਈ ਵਾਰੀ ਨੁਕਸਾਨ ਹੁੰਦੇ ਵੀ ਸੰਗਤ ਜੀ ਆਪਾਂ ਦੇਖੇ ਨੇ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਆਪਣੀ ਟਰਾਲੀ ਦੇ ਵਿੱਚ ਜੀਰੀ ਲੈ ਕੇ ਜਾਂਦੇ ਹੋ ਜਾਂ ਟਰੱਕ ਰਾਹੀਂ ਜੀਰੀ ਅੱਗੇ ਲੈ ਕੇ ਜਾਂਦੇ ਹੋ ਜਾਂ ਟਰਾਲੇ ਰਾਹੀਂ ਲੈ ਕੇ ਜਾਂਦੇ ਹੋ, ਜਦੋਂ ਵੀ ਤੁਸੀਂ ਆਪਣੀ ਜੀਰੀ ਜਿੱਥੇ ਵੀ ਤੁਸੀਂ ਪਹੁੰਚਾਉਣੀ ਹੈ ਉੱਥੇ ਪਹੁੰਚਾ ਕੇ ਵਾਪਸ ਆ ਰਹੇ ਹੁੰਦੇ ਹੋ, ਤਾਂ ਆਪਣਾ ਡਾਲਾ ਜ਼ਰੂਰ ਲਾ ਲਿਆ ਕਰੋ ਜੀ। ਅਤੇ ਜੋ ਸੰਗ।